ਜੁਰਗੌਰਤ ਦੀਆਂ ਵਾਲੀਆਂ ਚੱਪਟਣ ਵਾਲਾ ਪਟਿਆਲਾ ਪੁਲਿਸ ਵੱਲੋਂ 24 ਘੰਟਿਆਂ ਵਿੱਚ ਕਾਬੂ ਸ਼੍ਰੀ ਸੰਜੀਪ ਸਿੰਘਲਾ ਪੀਪੀਐਸ ਉਪ ਕਪਤਾਨ ਪੁਲਿਸ ਸਿਟੀ 1 ਪਟਿਆਲਾ ਨੇ ਪ੍ਰੈਸ ਕਾਨਫਰੰਸ ਕਰ ਦਿੱਤੀ ਜਾਣਕਾਰੀ हाँ जी अंदर बैठा इस पर आपको दोनों खाना अच्छा दिखाना कहना दिखाना लगी लुगी तो नहीं कहना तो दिखाना दूजे वाला एसपी पटियाला श्री वरुण शर्मा आईपीएस एसपी सिटी श्री सरफराज आलम आईपीएस जी के दिशा निर्देशों हेठ पुलिस को उस समय बहुत बड़ी कामयाबी मिली जो मिति नौ तरीक दिन दिहाड़े एक बुजुर्ग औरत के ਜੋ ਕੰਨਾਚੋ ਵਾਲੀ ਸਚ ਹੋ ਗਈ ਸੀ ਐਡੀ ਮੰਦ ਭਾਗੀ ਘਟਦਾ ਸੀ ਜੋ ਦਿਨ ਦਿਹਾੜੇ ਸਚਰੇ ਵਾਲੀ ਕੱਢੀ ਚੋਰ 70 ਸਾਲ ਦੀ ਬਜ਼ੁਰਗ ਲੇਡੀ ਜੋ ਤਰਨਤੋਸਮਰਸ ਜਿਹੜੇ ਘਰ ਵਿੱਚ ਬੈਠੀ ਆਰਾਮ ਕਰ ਰਹੀ ਸੀ ਬਾਹਰ ਘਰ ਦੇ ਬਾਹਰ ਰੋਜ਼ਗਾਰ ਉਹ ਐਸੇ ਝੋਕਤ ਵਾਲੀ ਹਰਜਿੰਦਰ ਸਿੰਘ ਢਿੱਲੋਂ ਨੇ ਆਪਣੀ ਟੀਮ ਦੇ ਨਾਲ ਵਿਦਿਨ 24 ਆਰਸ ਉਹਨੂੰ ਟ੍ਰੇਸ ਕੀਤਾ ਔਰ ਕੱਲ੍ਹ ਹੀ ਉਹਨੂੰ ਗ੍ਰਸਤਾਰ ਕੀਤਾ ਔਰ ਇਹ ਬਹੁਤ ਵੱਡੀ ਮਤਲਬ ਸਫਲਤਾ ਹੈ ਕਿ ਸਾਡੇ ਜਿੰਨੇ ਵੀ ਕੇਸ ਨੇ ਪਟਿਆਲਾ ਜ਼ਿਲ੍ਹੇ ਦੇ ਵਿਦਿਨ 24 ਆਵਰਸ ਪੁਲਿਸ ਆਪਣੀ ਮੁਸਤਜ਼ਦੀ ਲਾਅ ਕਾਇਮ ਕਰਕੇ ਟ੍ਰੇਸ ਕਰਦੀ ਹੈ ਇਹ ਵੀ ਬਲਾਈਂਡ ਸੀ ਜੋ ਸਟੈਚਿੰਗ ਸੀ ਅਨਟ੍ਰੇਸ ਸੀ ਔਰ ਐਸਐਚਓ ਹਰਿੰਦਰ ਸਿੰਘ ਢਿਲੋਂ ਦੇ ਕਟਵਾਲੀ ਦੇ ਆਪਣੀ ਟੀਮ ਦੇ ਨਾਲ ਪੂਰੀ ਫੁਰਤੀ ਕਰਦੇ ਹੋਏ ਇਹ ਬਲੋ ਟ੍ਰੇਸ ਕੀਤਾ ਨਾਮਜ਼ਦ ਕੀਤਾ ਔਰ ਔਰ ਕੱਲ ਸ਼ਾਮ ਨੂੰ ਹੀ ਇਹਨੂੰ ਗਿਫਤਾਰ ਕੀਤਾ ਜਿਸ ਨੂੰ ਅੱਜ ਪੇਸ਼ ਅਦਾਲਤ ਕਰਕੇ ਰਿਮਾਂਡ ਹਾਸਲ ਕੀਤਾ ਗਿਆ ਜਿਸ ਤੋਂ ਤਸੀਹੇ ਕੀਤੀ ਜਾ ਰਹੀ ਹੈ ਕੁੱਛ ਕੀਤੀ ਜਾ ਸਰ ਪਹਿਲਾਂ ਵੀ ਇਸਨੇ ਕੋਈ ਪਰਸ ਨਾ ਜੀ ਇਹ ਪਹਿਲਾਂ ਵੀ ਕ੍ਰਿਮੀਨਲ ਹੈ ਇਹਦੇ ਕਈ ਮੁਕਦਮੇ ਤੇ ਦਰਜ ਨੇ ਇਸ ਨੂੰ 89 ਦੇ ਸਟੈਚਿੰਗ ਦੇ ਐਨਡੀਪੀਐਸ ਦੇ ਡਿਫਾਲਟਰ ਹੈਗਾ ਇਹ ਪਤਨਾ ਦਾ ਰਹਿਣ ਵਾਲਾ ਔਰ ਪਰਮਿੰਦਰ ਸਿੰਘ ਪਿੰਡ ਬਰੋੜ ਦਾ ਥਾਣਾ ਸਦਰ ਪਤਨਾ ਦਾ ਪਿੰਡ ਹੈ ਉੱਥੇ ਦਾ ਰਹਿਣ ਵਾਲਾ ਇਹ ਲੋਕਲ ਆਪਣੇ ਸਿਟੀ ਪਟਿਆਲਾ ਚੋਂ ਭੜਿਆ ਆ ਪੜੇ ਪਤਾ ਸੀ ਆਪਾਂ ਨੂੰ ਕਿ ਹੋਰ ਕਿਸੇ ਵਾਰਦਾਤੀ ਝਾਕ ਦੇ ਵਿੱਚ ਘੁੰਮ ਰਿਹਾ ਸੀ ਨਹੀਂ ਹਲੇ ਤਫ਼ਤੀਸ਼ ਜਾਰੀ ਹੈ ਇਹਦਾ ਰਿਪੋਰਟ ਲਿਆ ਹੁਣੇ ਤੋਂ ਬਰਾਮਦ ਕੀਤੇ ਰਕੀ ਗਿਆ ਸਰ ਇਕੱਲੇ ਸੀ ਕਿ ਹੋਰ ਵੀ ਕੋਈ ਇਹ ਇਕੱਲਾ ਹੀ ਸੀਗਾ ਜੀ ਜਿਹਨੇ ਇਕੱਲੇ ਨਹੀਂ ਫੈਕਿੰਗ ਕੀਤੀ ਆ 33 ਸਾਲ ਦੀ ਇਹਦੀ ਉਮਰ ਹੈ ਵਿਲਾ ਹੈ ਕੋਈ ਕੰਮ ਕਰਨ ਲਈ ਔਰ ਇਹ ਕਈ ਮﻘਦਮੇ ਤੇ ਪਹਿਲਾਂ ਵੀ ਦੱਸਦੇ ਸੀ ਇਹ ਤਾਂ ਪੜਿਆ ਨਹੀਂ ਕਿ ਕਿਹਦਾ ਲਾਉਂਦਾ ਬਹੁਤ ਪੜਿਆ ਲਿਖਾ ਮਾੜਾ ਮੋਟਾ ਹੀ ਪੜਿਆ ਲਿਖਿਆ 10 12 ਪਾਸ ਹੀ ਬਸ ਥੈਂਕ ਯੂ ਜਿਹੜਾ ਪਟਿਆਲਾ ਤੇ ਤੁਹਾਨੂੰ ਸਾਥ ਵਾਰਤਾ ਕੋਈ ਕਮੇਟਰੀ ਹੋ ਰਹੀਆਂ ਨੇ ਮੋਟਰਸਾਈਕਲ ਰੋਜ ਚੋਰੀ ਹੋ ਰਹੀਆਂ ਨੇ ਸੋ ਇਤਨਾ ਤੋਂ ਲੱਗ ਰਹੀ ਹੈ ਗੈਗ ਗੈਗ ਨਹੀਂ ਇੱਕ ਜਿਹੜਾ ਕੰਮ ਹੈ ਉਹ ਕਾਫੀ ਜਿਹੜਾ ਨਹੀਂ ਥੈਂਕ ਯੂ ਦੇਖੋ ਕ੍ਰਾਈਮ ਹੁੰਦਾ ਔਰ ਤੁਸੀਂ ਇਹ ਵੀ ਦੇਖੋ ਕਿ ਪਟਿਆਲਾ ਪੁਲਿਸ ਨੇ ਕੋਈ ਵੀ ਕੇਸ ਅੱਜ ਤੱਕ ਕੋਈ ਵੀ ਕੇਸ ਪਟਿਆਲਾ ਪੁਲਿਸ ਦਾ ਅਨਟ੍ਰੇਸ ਨਹੀਂ ਹੈ ਸਾਰੇ ਕੇਸ ਟ੍ਰੇਸ ਨੇ ਐਂਡ ਹਮੇਸ਼ਾ ਪੁਲਿਸ ਸਾਡੀ ਸਾਰੀ ਸਤਤਰਕਾ ਹੈ ਸਾਡੇ ਐਸਐਸਪੀ ਸਾਹਿਬ ਆਪ ਅਖਰੀ ਗੱਲ ਨੂੰ ਮੋਨੀਟਰ ਕਰਦੇ ਨੇ ਤੇ ਉਹਨਾਂ ਦੀ ਦਿਸ਼ਾ ਨਿਰਦੇਸ਼ਾ ਹੇਠ ਉਹਨਾਂ ਦੀ ਗਾਈਡੈਂਸ ਤੇ ਹੀ ਅਸੀਂ ਸਾਰਾ ਇਹ ਕਾਰਵਾਈ ਕਰ ਰਹੇ ਹਾਂ ਔਰ ਉਹਨਾਂ ਦੀ ਦਿਸ਼ਾ ਨਿਰਦੇਸ਼ਾ ਇਹੀ ਬੇਤੀ ਕਹੂਗਾ ਅਸੀਂ ਸਾਡੀ ਟੈਕਨੀਕਲ ਟੀਮ ਸਾਡੇ ਨਾਲ ਨੇ ਬਹੁਤ ਮੁਸਤੱਜਿਲਾ ਸੀ ਕੰਮ ਕਰ ਰਹੀ ਸੀ ਬਿਲਕੁਲ ਜੀ ਨਸ਼ਾ ਪਤਾ ਵੀ ਕਰਦਾ ਜਿਹੜਾ ਐਂਡੀਪੀਐਸ ਦਾ ਮਕਦਮਾ ਦਰਜ ਹੈ ਸੀ ਪਹਿਲਾਂ ਹੀ ਸਰ ਪੈਰਾਮੀਟਰੀ ਬੋਰਡ ਵੀ ਲੱਗੀ ਹੋਈ ਹੈ ਇਹ ਵੀ ਜਿਹੜਾ ਸੁਵਾਨਾ ਬੋਸਲੇ ਆਂਗੇ ਬਲੰਦੇ ਜਿਹੜੇ ਸਿੰਧਾ ਇਹ ਲੋਕਾਂ ਕੀ ਵੀ ਕਰਨਾ ਚਾਹੁੰਦੇ ਹਾਂ ਕਿ ਜਿਹੜਾ ਪੰਜਾਬ ਦਾ ਜਿਹੜਾ ਪੰਡਾ ਸਾਡਾ ਲੋਕਾਂ ਨੂੰ ਤਾਂ ਇਹੀ ਅਪੀਲ ਹੈ ਕਿ ਜਦੋਂ ਵੀ ਦੇਖੋ ਆਣ ਗਵਾਂਡ ਸੌਣ ਪਤਾ ਹੁੰਦਾ ਇਹ ਬੰਦਾ ਕੰਮ ਕੋਈ ਕਰਦਾ ਨਹੀਂ ਵਿਹਲਾ ਹੈ ਨਿਤ ਨਵਾਂ ਮੋਟਰਸਾਈਕਲ ਬਦਲ ਲਿਆ ਨਿਤ ਨਵਾਂ ਮੋਬਾਈਲ ਲੈ ਲਿਆ ਆਣ ਗਵਾਂਡ ਸੌਣ ਪਤਾ ਹੁੰਦਾ ਇਹ ਬੰਦਾ ਕੋਈ ਗਲਤ ਕੰਮ ਕਰਦਾ ਪਰ ਉਹ ਪੁਲਿਸ ਨੂੰ ਸਹਿਯੋਗ ਨਹੀਂ ਦਿੰਦੇ ਇਤਰਾ ਨਹੀਂ ਦਿੰਦੇ ਤੇ ਮੈਂ ਲੋਕਾਂ ਨੂੰ ਇਹੀ ਵੀ ਕਹਿੰਦਾ ਕਿ ਜਦੋਂ ਵੀ ਤੁਹਾਡੇ ਕੋਲ ਕੋਈ ਬੰਦਾ ਸ਼ੱਕੀ ਕੋਈ ਇਹੋ ਜਿਹੇ ਹਾਲਾਤਾਂ ਵਾਲਾ ਬੱਚਾ ਦਿਖਦਾ ਕੋਈ ਮੁੰਡਾ ਦਿਖਦਾ ਕੋਈ ਵੀ ਆਣ ਗਵਾਂਡ ਚ ਪਤਾ ਲੱਗਦਾ ਕਿ ਬੰਦਾ ਇਹ ਡਾਲਟਰ ਹੈ ਉਹਦੇ ਬਾਰੇ ਸ ਇਤਲਾਹ ਜੂੜਦੇ ਉਹਨਾਂ ਨਾਲ ਗੱਪਤ ਰੱਖਿਆ ਜਾਊਗਾ ਕਿਰਾਏਦਾਰਾਂ ਜਿਹੜੇ ਕਿਰਾਏਦਾਰ ਇਹਨਾਂ ਦੇ ਘਰਾਂ 'ਚ ਡੇਟ ਦੇ ਰਹੇ ਰਹਿੰਦੇ ਨੇ ਪੀਜੀ ਰਹਿੰਦੇ ਨੇ ਬਹੁਤ ਜ਼ਿਆਦਾ ਪੀਜੀ ਨੇ ਬਟ ਲੋਕ ਸਾਨੂੰ ਇਤਲਾਹ ਨਹੀਂ ਦਿੰਦੇ ਉਹਨਾਂ ਦੀ ਵੈਰੀਫਿਕੇਸ਼ਨ ਨਹੀਂ ਕਰਾਉਂਦੇ ਅਲਟੀਮੇਟਲੀ ਜਿਹੜੇ ਮਾੜੇ ਬੰਦੇ ਨੇ ਉਹ ਐਦਾ ਹੀ ਆਪਣੀ ਠੇਹ ਬਣਾਉਂਦੇ ਨੇ ਤੇ ਫਿਰ ਵਾਰਦਾਤ